ਹਿਸਾਰ ਦੀ YouTuber jyotimalhotra ਦੀ ਗ੍ਰਿਫਤਾਰੀ ਦੀ ਗੱਲਬਾਤ ਚੱਲ ਹੀ ਰਹੀ ਸੀ, ਉਸ ਤੋਂ ਬਾਅਦ ਹੋਰ ਵੀ ਗ੍ਰਿਫਤਾਰੀਆਂ ਹੋਈਆਂ ਇਸ ਇਲਜ਼ਾਮ ਦੇ ਵਿੱਚ ਕਿ ਪਾਕਿਸਤਾਨ ਦੇ ਕੋਲ ਜਾ ਕੇ, ਪਾਕਿਸਤਾਨ ਦੇ ਵਿੱਚ ਜਾ ਕੇ ਇਹਨਾਂ ਲੋਕਾਂ ਨੇ ਹਿੰਦੁਸਤਾਨ ਦੇ ਖਿਲਾਫ ਮੁਖਬਰੀ ਕੀਤੀ, ਜੋ ਵੀ ਜਾਣਕਾਰੀਆਂ ਸੀ ਸੰਵੇਦਨਸ਼ੀਲ ਉਹ ਪਾਕਿਸਤਾਨੀ ਅਧਿਕਾਰੀਆਂ ਨੂੰ ਦਿੱਤੀਆਂ। ਹੁਣ ਇਹ ਜੋ ਜਾਂਚ ਦਾ ਦਾਇਰਾ ਹੈ ਇਹ ਵਧਦਾ ਵਧਦਾ ਪੰਜਾਬ ਵੱਲ ਆ ਗਿਆ ਤੇ ਪੰਜਾਬ ਦੇ ਵਿੱਚ ਅਪਡੇਟ ਇਹ ਹੈ ਕਿ JasbirSingh ਨਾਮ ਦਾ youtuber, ਤੁਹਾਡੇ ਚੋਂ ਬਹੁਤ ਸਾਰੇ ਲੋਕ ਇਸ ਨੂੰ ਜਾਣਦੇ ਹੋਣਗੇ, JasbirSingh youtuber ਹੈ ਜਿਸ ਦਾ JaanMahal ਵੀਡੀਓ ਕਰਕੇ YouTube channel ਹੈ, ਇੱਕ ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਨੇ। ਇਸ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਸਪੈਸ਼ਲ ਆਪਰੇਸ਼ਨ ਦੇ ਤਹਿਤ। ਇਸ ਤੋਂ ਬਾਅਦ ਚਰਚਾ ਇਹ ਛਿੜ ਗਈ ਹੈ ਕਿ ਜੋ ਵੀ ਪਾਕਿਸਤਾਨ ਜਾ ਰਿਹਾ, ਖਾਸ ਕਰਕੇ ਕੰਟੈਂਟ ਕ੍ਰੀਏਟਰ ਜਾਂ youtuber ਕਹਿ ਲਈਏ, ਉਹਨਾਂ ਦਾ ਪਾਕਿਸਤਾਨ ਦੇ ਵਿੱਚ ਰਹਿਣਾ ਜਾਂ ਪਾਕਿਸਤਾਨੀ ਲੋਕਾਂ ਦੇ ਨਾਲ ਵਿਚਰਨਾ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਕਿਉਂਕਿ JasbirSingh ਦੀ ਗ੍ਰਿਫਤਾਰੀ ਦਾ ਕਿਸੇ ਨੂੰ ਅੰਦਾਜ਼ਾ ਨਹੀਂ ਸੀ। jyotimalhotra ਦੀ ਗ੍ਰਿਫਤਾਰੀ ਕਰੀਬ ਇੱਕ ਮਹੀਨਾ ਪਹਿਲਾਂ ਹੋਈ ਸੀ। ਉਸ ਤੋਂ ਬਾਅਦ ਇਹ ਇਲਜ਼ਾਮ ਲਗਾਇਆ ਗਿਆ ਕਿ JasbirSingh ਅਤੇ jyotimalhotra ਆਪਸ ਦੇ ਵਿੱਚ ਕਨੈਕਟਡ ਸੀ। JasbirSingh ਦੀਆਂ ਜੋ ਵੀਡੀਓਜ਼ ਨੇ, ਜੇਕਰ ਤੁਸੀਂ ਉਸ ਦੇ YouTube channel ਤੇ ਜਾਓਗੇ, ਪਾਕਿਸਤਾਨ ਦੇ ਵਿੱਚ jyotimalhotra ਦੇ ਨਾਲ ਉਹ ਘੁੰਮਦਾ ਦਿਖਾਈ ਵੀ ਦੇ ਰਿਹਾ ਹੈ। ਇਸੇ ਦੇ ਆਧਾਰ ਦੇ ਉੱਪਰ ਉਸ ਦੀ ਵੀ ਜਾਂਚ ਹੋਈ ਤੇ ਪੰਜਾਬ ਪੁਲਿਸ ਕਈ ਦਿਨਾਂ ਤੋਂ ਉਸ ਦੀਆਂ ਪੈੜਾਂ ਨੱਪ ਰਹੀ ਸੀ ਤੇ ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ JasbirSingh ਨੇ jyotimalhotra ਦੇ ਨਾਲ ਜਿੰਨੇ ਵੀ ਸੰਪਰਕ ਸੀ, ਜੋ ਵੀ ਗੱਲਬਾਤ ਹੋਈ ਸੀ, ਉਸ ਦਾ ਜੋ ਡਿਜੀਟਲ ਸਬੂਤ ਹੈ ਉਸ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਐਕਸ ਹੈਂਡਲ ਦੇ ਉੱਪਰ ਪੂਰੀ ਜਾਣਕਾਰੀ ਦਿੱਤੀ ਹੈ। ਉਸ ਜਾਣਕਾਰੀ ਦੇ ਮੁਤਾਬਕ ਜਿਹੜੀਆਂ ਗੱਲਾਂ ਉਹਦੇ ਵਿੱਚ ਲਿਖੀਆਂ ਗਈਆਂ ਨੇ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ। ਜੋ JaanMahal ਵੀਡੀਓ ਕਰ youtuber ਜੋ YouTube channel ਹੈ, ਤੁਸੀਂ ਦੇਖਿਆ ਹੋਣਾ, ਇਸ youtuber ਦੀ ਗ੍ਰਿਫਤਾਰੀ ਤੋਂ ਬਾਅਦ ਜੋ ਜਾਣਕਾਰੀ ਪੁਲਿਸ ਨੇ ਸਾਂਝਾ ਕੀਤੀ ਹੈ ਉਹ ਕਈ ਸਵਾਲ ਖੜੇ ਕਰਦੀ ਹੈ। ਤਾਂ ਇੱਕ ਇੱਕ ਕਰਕੇ ਤੁਹਾਨੂੰ ਉਹ ਦੱਸਦੇ ਹਾਂ ਜੋ ਡੀਜੀਪੀ ਨੇ ਐਕਸ ਦੇ ਉੱਪਰ ਲਿਖਿਆ, ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਲਿਖਿਆ। ਉਸ ਤੋਂ ਬਾਅਦ ਸਵਾਲ ਖੜੇ ਹੋਣਗੇ ਕਿ ਇਹ ਜੋ ਪੂਰਾ ਨੈਟਵਰਕ ਉਹ ਕਿੰਨਾ ਗੁੰਝਲਦਾਰ ਹੈ ਤੇ ਕਿੰਨੇ ਕਿੰਨੇ ਲੋਕ ਹੋਰ ਵੀ ਇਹਦੇ ਵਿੱਚ ਜੁੜੇ ਹੋਏ ਨੇ ਤੇ ਕਿਸ ਤਰ੍ਹਾਂ ਦਾ ਇਹ ਨੈਟਵਰਕ ਹੈ। ਤੁਹਾਨੂੰ ਸਭ ਤੋਂ ਪਹਿਲਾਂ ਡੀਜੀਪੀ ਦਾ ਉਹ ਟਵੀਟ ਅਸੀਂ ਪੜ੍ਹ ਕੇ ਸੁਣਾਈਏ, ਜਿਸ ਦੇ ਵਿੱਚ ਲਿਖਿਆ ਗਿਆ ਹੈ ਕਿ ਜੋ JasbirSingh ਹੈ, ਜਿਸ ਨੂੰ ਜਿਸ ਦਾ YouTube channel ਹੈ JaanMahal YouTube videos, ਉਸ ਦੇ ਨਾਮ ਨਾਲ JasbirSingh ਦੇ ਬਾਰੇ ਜੋ ਕਿਹਾ ਗਿਆ ਉਸ ਦੇ ਵਿੱਚ ਕਿਹਾ ਗਿਆ ਕਿ JasbirSingh ਦੀਆਂ ਜੋ ਪੈੜਾਂ ਸੀਗੀਆਂ ਉਸ ਨੂੰ ਪੰਜਾਬ ਪੁਲਿਸ ਕਈ ਦਿਨਾਂ ਤੋਂ ਨੱਪ ਰਹੀ ਸੀ, ਉਸ ਦੇ ਬਾਰੇ ਜਾਂਚ ਪੜਤਾਲ ਕੀਤੀ ਜਾ ਰਹੀ ਸੀ। ਤੇ ਇਹ ਵੀ ਕਿਹਾ ਗਿਆ ਕਿ ਜੋ ਡੀਜੀਪੀ ਨੇ ਲਿਖਿਆ, ਉਹਨਾਂ ਨੇ ਲਿਖਿਆ ਕਿ acting swiftly on actionable intelligence, ਯਾਨੀ ਕਿ ਜਾਣਕਾਰੀ ਦੇ ਆਧਾਰ ਤੇ State Special Operation Cell Punjab Police ਦੇ ਨੇ ਮੋਹਾਲੀ ਨੇ ਇਸ ਪੂਰੇ ਜੋ ਨੈਟਵਰਕ ਹੈ ਉਸ ਦਾ ਪਰਦਾਫਾਸ਼ ਕੀਤਾ ਤੇ ਇਸ ਦੇ ਵਿੱਚ ਰੂਪਨਗਰ ਦਾ ਜੋ ਪਿੰਡ ਮਾਹਲ ਹੈ, ਮਾਲਾ, ਪਿੰਡ ਮਾਲਾ ਦਾ ਰਹਿਣ ਵਾਲਾ ਜੋ JasbirSingh ਹੈ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। JasbirSingh ਨੂੰ ਬਾਰੇ ਅੱਗੇ ਲਿਖਦੇ ਨੇ ਕਿ ਜੋ ਇਹ JaanMahal ਵੀਡੀਓਜ਼ ਨਾਮ ਦਾ ਇੱਕ YouTube channel ਚਲਾਉਂਦਾ ਹੈ, ਉਸ ਨੇ ਉਸ ਦੇ ਜੋ ਸਬੰਧ ਸੀ ਉਹ ਪਾਕਿਸਤਾਨੀ ਅਧਿਕਾਰੀਆਂ ਨਾਲ, ਯਾਨੀ ਪੀਆਈਓ, ਯਾਨੀ ਪਾਕਿਸਤਾਨੀ ਇੰਟੈਲੀਜੈਂਸ ਆਫੀਸਰਸ ਦੇ ਨਾਲ ਉਹਦੇ ਸਬੰਧ ਸੀ। ਪੀਆਈਓ ਸ਼ਕੀਰ ਅਲਿਆਸ ਉਰਫ ਜੱਟ ਰੰਧਾਵਾ, ਜੱਟ ਰੰਧਾਵਾ ਉਹੀ ਸ਼ਖਸ ਹੈ ਜਿਸ ਦਾ ਸਬੰਧ jyotimalhotra ਦੇ ਨਾਲ ਵੀ ਦੱਸਿਆ ਗਿਆ ਸੀ। jyotimalhotra ਜਦੋਂ ਪਾਕਿਸਤਾਨ ਗਈ ਸੀ ਤਾਂ ਇਹਨਾਂ ਦੀ ਸ਼ਹਿ ਦੇ ਉੱਪਰ ਉਹ ਪਾਕਿਸਤਾਨ ਦੇ ਵਿੱਚ ਘੁੰਮੀ ਅਤੇ ਬਹੁਤ ਸਾਰੇ ਉਸਨੇ ਵੀਡੀਓ ਬਣਾਏ ਤੇ ਕਥਿਤ ਤੌਰ ਤੇ ਭਾਰਤ ਵਿਰੋਧੀ ਜਿੰਨੀਆਂ ਵੀ ਇਨਫੋਰਮੇਸ਼ਨ ਸੀ ਉਹ ਪਾਕਿਸਤਾਨ ਦੇ ਵਿੱਚ ਦਿੱਤੀਆਂ। ਇਹੀ ਇਲਜ਼ਾਮ JasbirSingh ਤੇ ਵੀ ਲੱਗੇ ਨੇ, ਜੋ ਇਹ ਐਕਸ ਹੈਂਡਲ ਦੇ ਉੱਪਰ ਉਹਨਾਂ ਨੇ ਲਿਖਿਆ। ਅੱਗੇ ਉਹ ਲਿਖਦੇ ਨੇ, "He also maintained close contact with Haryana based YouTuber Jyoti Malhotra, arrested for spying." Jyoti Malhotra ਜਦੋਂ ਜਾਸੂਸੀ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਹੋਈ ਸੀ ਤੇ ਕਹਿੰਦੇ ਨੇ ਕਿ JasbirSingh ਵੀ ਉਸ ਦੇ ਨਾਲ ਬਿਲਕੁਲ ਕਲੋਜ਼ ਕੰਟੈਕਟ ਦੇ ਵਿੱਚ ਸੀ। ਪਾਕਿਸਤਾਨੀ ਹਾਈ ਕਮਿਸ਼ਨ ਵੱਲੋਂ ਜੋ ਪਾਰਟੀਆਂ ਦਿੱਤੀਆਂ ਗਈਆਂ, ਉਸ ਦੇ ਵਿੱਚ ਵੀ ਇਹ ਸ਼ਾਮਿਲ ਹੁੰਦਾ ਰਿਹਾ JasbirSingh. ਹਾਲਾਂਕਿ ਇਹ ਸਭ ਕੁਝ ਜਾਂਚ ਦਾ ਵਿਸ਼ਾ ਹੈ, ਪਰ ਜੋ ਇਲਜ਼ਾਮ ਲੱਗੇ ਨੇ ਉਹ ਬੇਹੱਦ ਗੰਭੀਰ ਨੇ। ਉਸ ਤੋਂ ਬਾਅਦ ਕਿਹਾ ਗਿਆ ਕਿ ਅੱਗੇ ਦੀ ਜਾਂਚ ਨੇ ਇਸ ਗੱਲ ਨੂੰ ਰਿਵੀਲ ਕੀਤਾ ਕਿ JasbirSingh ਨੇ ਪਾਕਿਸਤਾਨ ਦਾ ਜੋ ਪਾਕਿਸਤਾਨੀ ਨੈਸ਼ਨਲ ਡੇ ਹੈ ਉਸ ਨੂੰ ਵੀ, ਜੋ ਪਾਕਿਸਤਾਨ ਦੀ ਐਮਬੈਸੀ ਹੈ ਉਸਨੇ ਮਨਾਇਆ, ਉਸ ਨੂੰ ਵੀ, ਉਸ ਦੇ ਵਿੱਚ ਵੀ ਉਸਨੇ ਅਟੈਂਡ ਕੀਤਾ ਜਾ ਕੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹ ਪਾਕਿਸਤਾਨੀ ਆਰਮੀ ਆਫੀਸਰਸ ਜੋ ਨੇ ਉਹਨਾਂ ਨੂੰ ਵੀ ਮਿਲਿਆ ਤੇ ਉੱਥੇ ਦੇ ਵਲੌਗਰਸ ਨੂੰ ਵੀ ਮਿਲਿਆ। ਉਸ ਤੋਂ ਬਾਅਦ ਉਹ ਲਿਖਦੇ ਨੇ ਕਿ JasbirSingh ਪਾਕਿਸਤਾਨ ਦੇ ਵਿੱਚ ਤਿੰਨ ਵਾਰ ਸਫ਼ਰ ਕਰਕੇ ਆਇਆ, ਯਾਨੀ ਤਿੰਨ ਵਾਰ ਪਾਕਿਸਤਾਨੀ ਫੇਰੀ ਕੀਤੀ ਉਸਨੇ। ਸਾਲ ਕਿਹੜੇ ਕਿਹੜੇ ਸੀ? ਸਾਲ ਦੋ ਹਜ਼ਾਰ ਵੀਹ, ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਚੌਵੀ। ਤੇ ਉਸ ਤੋਂ ਇਲਾਵਾ ਅੱਗੇ ਡੀਜੀਪੀ ਲਿਖਦੇ ਨੇ ਕਿ ਇਲੈਕਟ੍ਰੋਨਿਕ ਡਿਵਾਈਸਿਸ ਜਿਹੜੇ ਨੇ, ਯਾਨੀ ਕਿ ਮੋਬਾਈਲ ਫੋਨ, ਲੈਪਟਾਪ, ਉਹ ਸਾਰਾ ਕੁਝ ਔਰ ਪਾਕਿਸਤਾਨੀ ਬੇਸਡ ਜੋ ਨੰਬਰਸ ਨੇ, ਉਹ ਸਾਰਾ ਕੁਝ ਫੋਰੈਂਸਿਕ ਸਕਰੂਟਨੀ ਤੋਂ ਬਾਅਦ ਪਤਾ ਕੀਤਾ ਗਿਆ ਕਿ ਇਸ ਦੇ ਕਿਸ ਤਰ੍ਹਾਂ ਦੇ ਨਾਲ ਸੰਬੰਧ ਸੀ ਪਾਕਿਸਤਾਨ ਦੇ ਵਿੱਚ ਉੱਥੇ ਦੇ ਖੁਫੀਆ ਅਫਸਰਾਂ ਦੇ ਨਾਲ। ਉਸ ਤੋਂ ਬਾਅਦ ਲਿਖਦੇ ਨੇ ਕਿ jyotimalhotra ਦੀ ਗ੍ਰਿਫਤਾਰੀ ਤੋਂ ਬਾਅਦ ਜਸਬੀਰ ਨੇ ਉਹ ਸਾਰੇ ਸਬੂਤ ਜਿਸ ਦੇ ਨਾਲ ਉਸ ਦੀ ਪਛਾਣ ਕੀਤੀ ਜਾ ਸਕਦੀ ਸੀ, ਉਹ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ। ਜੋ ਵੀ ਗੱਲਬਾਤ ਸੀ, ਜਿੰਨੀਆਂ ਵੀ ਸੰਪਰਕ ਸੀ, ਜਿੰਨੀਆਂ ਵੀ ਗੱਲਾਂ ਬਾਤਾਂ ਸੀ ਪੁਰਾਣੀਆਂ ਸਾਰੀਆਂ, ਈਮੇਲ ਹੋਵੇ, WhatsApp ਹੋਵੇ, ਸਾਰਾ ਕੁਝ ਉਸਨੇ ਮਿਟਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਡਿਜੀਟਲ ਜਾਂਚ ਜਦੋਂ ਹੁੰਦੀ ਹੈ, ਡਿਜੀਟਲ ਜੋ ਤੁਹਾਡੇ ਫੁੱਟਪ੍ਰਿੰਟਸ ਹੁੰਦੇ ਨੇ, ਉਸ ਨੂੰ ਜਦੋਂ ਫੋਰੈਂਸਿਕ ਜਾਂਚ ਕਰਦੀ ਹੈ ਤਾਂ ਬਹੁਤ ਸਾਰੀ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ। ਪਰ ਅਸੀਂ ਵਾਰ-ਵਾਰ ਇਹ ਕਹਿ ਰਹੇ ਹਾਂ ਕਿ JasbirSingh ਖਿਲਾਫ ਜੋ ਗੰਭੀਰ ਇਲਜ਼ਾਮ ਲੱਗੇ ਨੇ ਉਹ ਸਵਾਲ ਜ਼ਰੂਰ ਖੜੇ ਕਰਦੇ ਨੇ, ਪਰ ਇਹ ਹਜੇ ਤੈਅ ਹੋਣਾ ਬਾਕੀ ਹੈ ਕਿ JasbirSingh ਜੇਕਰ ਜਾਸੂਸੀ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਹੋਇਆ ਤਾਂ ਉਸ ਦੀ ਕਿੰਨੀ ਕੁ ਗਲਤੀ ਹੈ, ਜਾਂਚ ਇਸ ਗੱਲ ਨੂੰ ਸਪਸ਼ਟ ਕਰੇਗੀ। ਪਰ ਸ਼ੁਰੂਆਤੀ ਜਾਣਕਾਰੀ ਸਾਰਿਆਂ ਨੂੰ, ਖਾਸ ਕਰਕੇ ਪੰਜਾਬ ਬੇਸਡ ਉਹ ਸਾਰੇ youtuber ਜੋ ਪਾਕਿਸਤਾਨ ਅਕਸਰ ਜਾਂਦੇ ਰਹਿੰਦੇ ਨੇ, ਪਾਕਿਸਤਾਨੀ ਜੋ ਯੂਟਿਊਬਰਸ ਨੇ ਉਹਨਾਂ ਨਾਲ ਵੀ ਉਹਨਾਂ ਦੇ ਸੰਪਰਕ ਨੇ, ਉਹਨਾਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਖੜਾ ਕਰ ਦਿੱਤਾ ਹੈ ਕਿ ਸ਼ਾਇਦ ਜਾਂਚ ਉਹਨਾਂ ਦੀ ਵੀ ਹੋ ਸਕਦੀ ਹੈ, ਕਿਉਂਕਿ JasbirSingh ਬਾਰੇ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ JasbirSingh ਦੀ ਜਾਂਚ ਹੋ ਜਾਏਗੀ। JasbirSingh ਦੀ ਜਾਂਚ ਹੋਈ ਹੈ ਕਦੋਂ? ਜਦੋਂ jyotimalhotra ਇੱਕ ਮਹੀਨੇ ਬਾਅਦ ਗ੍ਰਿਫਤਾਰ ਕੀਤੀ ਗਈ ਸੀ। ਜੋ ਪਿੰਡ ਮਾਲਾ ਹੈ, ਰੂਪਨਗਰ ਰੋਪੜ ਦਾ ਪਿੰਡ ਮਾਲਾ ਹੈ, ਉੱਥੇ ਦਾ ਰਹਿਣ ਵਾਲਾ JasbirSingh. ਜੇਕਰ ਤੁਸੀਂ JasbirSingh ਦਾ YouTube channel follow ਕਰਦੇ ਹੋਵੋਗੇ ਜਾਂ ਉਸ ਦੀਆਂ ਵੀਡੀਓਜ਼ ਦੇਖਦੇ ਹੋਵੋਗੇ ਤਾਂ JasbirSingh ਜੋ ਵੀ ਕੁਝ ਕਰਦਾ ਆਪਣੇ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ, ਚਾਹੇ ਉਹ ਆਪਣਾ ਉਸਦਾ ਘਰ ਬਣਵਾਉਣਾ ਹੋਵੇ ਜਾਂ ਕੋਈ ਛੋਟਾ-ਮੋਟਾ ਕੰਮ ਕਰਨਾ ਹੋਵੇ, ਉਸ ਨੂੰ ਵਲੌਗ ਦੇ ਤੌਰ ਤੇ ਉਹ ਪੇਸ਼ ਕਰਦਾ ਹੈ ਆਪਣੇ YouTube channel ਤੇ। ਇਸੇ ਦੇ ਤਹਿਤ ਉਸਦੇ ਪਿੰਡ ਸਾਡੇ ਪੱਤਰਕਾਰ ਪਹੁੰਚੇ, ਜਿਨ੍ਹਾਂ ਨੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਿੰਡ ਵਾਲੇ ਆਖਿਰਕਾਰ JasbirSingh ਬਾਰੇ ਕੀ ਸੋਚਦੇ ਨੇ। JasbirSingh ਦਾ ਉਹ ਮਕਾਨ ਵੀ ਦਿਖਾਇਆ ਜਿਸ ਦਾ ਜਿਸ ਦੀ ਉਸਾਰੀ ਚੱਲ ਰਹੀ ਸੀ। ਅਕਸਰ ਉਸਦੇ ਵੀਡੀਓਜ਼ ਦੇ ਵਿੱਚ ਉਸਦਾ ਜ਼ਿਕਰ ਵੀ ਆਉਂਦਾ ਸੀ।
ਕਿ ਅਸੀਂ ਇੱਕ ਨਵਾਂ ਮਕਾਨ ਪਾ ਰਹੇ ਹਾਂ, ਉਸ ਦੇ ਵਿੱਚ ਕੀ ਕੁਝ ਲੱਗਣਾ ਹੈ, ਕਿਸ ਤਰ੍ਹਾਂ ਦਾ ਨਕਸ਼ਾ ਹੋਏਗਾ, ਸਾਰਾ ਜੋ ਵਲੌਗਰ ਕਰਦੇ ਨੇ ਉਸੇ ਦੇ ਤਹਿਤ Jasbir Singh ਉਸ ਦੇ ਵੀਡੀਓ ਵੀ ਪਾਉਂਦਾ ਸੀ। ਸਾਡੇ ਪੱਤਰਕਾਰ ਉਸ ਦੇ ਪਿੰਡ ਪਹੁੰਚੇ, ਪਿੰਡ ਵਾਲਿਆਂ ਨਾਲ ਗੱਲ ਕੀਤੀ। ਪਿੰਡ ਵਾਲੇ ਵੀ ਇਸ ਗੱਲ ਤੋਂ ਹੈਰਾਨ ਨੇ ਕਿ Jasbir Singh ਦੇ ਗੱਲਬਾਤ ਤੋਂ, Jasbir Singh ਦਾ ਜੋ ਲੋਕਾਂ ਨਾਲ ਮਿਲਣਾ ਵਰਤਣਾ ਸੀ, ਉਸ ਤੋਂ ਕਦੇ ਨਹੀਂ ਲੱਗਿਆ ਕਿ ਉਹ ਇੰਨੇ ਵੱਡੇ ਇਲਜ਼ਾਮ ਦੇ ਵਿੱਚ ਘਿਰ ਜਾਏਗਾ।
ਅਸੀਂ ਖੜੇ ਆ ਰੋਪੜ ਦੇ ਪਿੰਡ ਮਾਹਲਾਂ ਦੇ ਵਿੱਚ Jasbir Singh ਦੇ ਘਰ ਦੇ ਬਾਹਰ। ਆ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ Jasbir Singh ਦਾ ਘਰ ਹੈਗਾ ਜੋ ਕਿ ਉਸਾਰੀ ਅਧੀਨ ਹੈਗਾ। ਇਸੇ ਘਰ ਦੇ ਵਿੱਚ Jasbir Singh ਆਪਣੀ ਪਤਨੀ ਅਤੇ ਆਪਣੇ ਇੱਕ ਬੱਚੇ ਦੇ ਨਾਲ ਜਿਹੜਾ ਇਸ ਘਰ ਦੇ ਵਿੱਚ ਜਿਹੜਾ ਰਹਿੰਦਾ ਹੈਗਾ। ਫਿਲਹਾਲ ਜਿਹੜਾ ਘਰ ਦਾ ਜਿਹੜਾ ਅਗਲਾ ਪਾਸਾ ਹੈਗਾ ਉਹ ਉਸਾਰੀ ਅਧੀਨ ਹੈਗਾ, ਤਾਂ ਇਸ ਘਰ ਦੇ ਪਿਛਲੇ ਪਾਸੇ ਜੋ ਪੁਰਾਣਾ ਘਰ ਬਣਿਆ ਹੋਇਆ ਜਿੱਥੇ Jasbir Singh ਦਾ ਜਿਹੜਾ ਪਰਿਵਾਰ ਰਹਿੰਦਾ ਹੈਗਾ। ਪਿੰਡ ਦੇ ਵਿੱਚ ਵੀ ਅਸੀਂ Jasbir Singh ਬਾਰੇ ਜਿਹੜੀ ਪੁੱਛਣ ਦੀ ਕੁਝ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ ਤਾਂ ਪਿੰਡ ਦੇ ਵਿੱਚ ਕੋਈ ਵੀ ਸ਼ੱਕੀ ਜਿਹੜੀ ਗਤੀਵਿਧੀ ਹੈ Jasbir Singh ਦੀ ਜੋ ਹਜੇ ਤੱਕ ਜਿਹੜੀ ਸਾਹਮਣੇ ਨਹੀਂ ਆਈ। ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਵੀ ਦੱਸਿਆ ਵੀ ਕਿਸੇ ਵੀ ਤਰ੍ਹਾਂ ਦੀ ਅਜੇ ਤੱਕ ਜਿਹੜੀ ਸ਼ੱਕੀ ਜਿਹੜੀ ਕੋਈ ਵੀ ਗਤੀਵਿਧੀ ਹੈ Jasbir Singh ਦੀ ਉਹ ਪਿੰਡ ਦੇ ਵਿੱਚ ਨਹੀਂ ਰਹੀ, ਨਾ ਹੀ ਕਦੇ ਉਹਨਾਂ ਦੇ ਧਿਆਨ ਦੇ ਵਿੱਚ ਅਜਿਹਾ ਆਇਆ ਵੀ Jasbir Singh ਕਿਸੇ ਸ਼ੱਕੀ ਗਤੀ ਦੇ ਵਿੱਚ ਗਤੀਵਿਧੀ ਦੇ ਵਿੱਚ ਸ਼ਾਮਲ ਹੋਵੇ। ਭਾਵੇਂ ਕਿ ਕਈ ਵਾਰ ਜਿਹੜੇ ਵਿਦੇਸ਼ੀ ਦੌਰੇ Jasbir Singh ਨੇ ਜ਼ਰੂਰ ਕੀਤੇ ਨੇ।
ਨਹੀਂ, ਪਿੰਡ ਵਿੱਚ ਤਾਂ ਵਿਹਾਰ ਉਹਦਾ ਬਹੁਤ ਵਧੀਆ ਦਾ, ਪਿੰਡ ਵਿੱਚ ਤਾਂ ਕਦੇ ਵੀ ਕੋਈ ਇਹੋ ਜਿਹੀ ਗੱਲਬਾਤ ਅਸੀਂ ਸੁਣੀ ਨਹੀਂ ਅੱਜ ਤੱਕ ਕੋਈ।
ਹੂੰ
ਜਾਣੀ ਸਾਡੇ ਵੱਲੋਂ ਤਾਂ ਵੀ ਇਹੀ ਆ ਵੀ ਕੋਈ ਉਹਦੇ ਗਲਤ ਇਲਜ਼ਾਮ ਲਾਏ ਜਾ ਰਹੇ ਆ ਵੀ ਪਿੰਡ ਵਿੱਚ ਉਹਨੇ ਕੋਈ ਅੱਗੇ ਕੋਈ ਇਹੋ ਜਿਹਾ ਗਲਤ ਕੰਮ ਕੋਈ ਕਰਿਆ ਨਹੀਂ ਅੱਜ ਤੱਕ।
ਹੂੰ ਅੱਛਾ।
ਹਾਂਜੀ, ਵਧੀਆ ਜਾਣੀ ਆਪਣੇ ਪਰਿਵਾਰ 'ਚ ਰਹਿ ਰਿਹਾ ਮਸਤ।
ਹੂੰ ਕੀ ਕੰਮ ਕੀ ਕਰਦਾ ਹੈਗਾ?
ਹਾਂਜੀ। ਕੰਮ ਤਾਂ ਦੇਖੋ ਇਹ ਇੱਕ youtuber ਤੁਹਾਨੂੰ ਪਤਾ ਹੀ ਆ, ਤੇ ਬਾਕੀ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਜੀ।
ਹੂੰ ਅੱਛਾ, ਕਿੰਨੀ ਕੁ ਜ਼ਮੀਨ ਹੈਗੀ?
ਹਾਂਜੀ, ਜ਼ਮੀਨ ਤਕਰੀਬਨ ਕੋਈ ਚਾਰ ਕੁ ਏਕੜ ਹੈਗੀ ਜੀ ਕੋਈ।
ਅੱਛਾ।
ਤਾਂ ਜੋ ਵੀ ਸ਼ਖਸ Jasbir Singh ਬਾਰੇ ਸੁਣ ਰਿਹਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਦੀ ਗ੍ਰਿਫਤਾਰੀ ਤੋਂ ਬਾਅਦ ਹਰ ਉਹ ਸ਼ਖਸ ਹੈਰਾਨ ਹੈ, ਪਰੇਸ਼ਾਨ ਹੈ, ਕਿਉਂਕਿ Jasbir Singh ਨੂੰ ਬਹੁਤ ਸਾਰੇ ਲੋਕ ਫੋਲੋ ਕਰਦੇ ਨੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਸ ਦਾ YouTube channel ਇੱਕ ਪੁਆਇੰਟ ਇੱਕ ਮਿਲੀਅਨ ਸਬਸਕ੍ਰਾਈਬਰ, ਯਾਨੀ ਕਿ ਦਸ ਲੱਖ ਤੋਂ ਵੱਧ ਲੋਕ ਉਸ ਦੇ YouTube channel ਨੂੰ ਸਬਸਕ੍ਰਾਈਬ ਕਰਦੇ ਨੇ, ਉਸ ਦੀਆਂ ਵੀਡੀਓਜ਼ ਦੇਖਦੇ ਨੇ। ਤਾਂ ਦੂਰ ਦੂਰ ਤੱਕ Jasbir Singh ਨੂੰ ਬਹੁਤ ਸਾਰੇ ਲੋਕ ਆਨਲਾਈਨ ਦੇਖਦੇ ਨੇ ਤੇ ਉਹਨਾਂ ਤੱਕ ਜਦੋਂ ਇਹ ਖਬਰ ਪਹੁੰਚ ਰਹੀ ਹੈ ਕਿ Jasbir Singh ਗ੍ਰਿਫਤਾਰ ਹੋ ਗਿਆ, ਤਾਂ ਇਹ ਸਵਾਲ ਜ਼ਰੂਰ ਖੜਾ ਕਰਦਾ ਹੈ ਕਿ ਪਾਕਿਸਤਾਨ ਜਾਣਾ, ਉੱਥੇ ਘੁੰਮਣਾ ਤੇ ਉੱਥੇ ਦੇ ਵਲੌਗਿੰਗ ਕਰਨੀ ਇੱਕ ਅਲੱਗ ਗੱਲ ਹੈ, ਪਰ ਇਸ ਸ਼ੱਕ ਦੇ ਵਿੱਚ ਗ੍ਰਿਫਤਾਰ ਹੋ ਜਾਣਾ ਕਿ ਭਾਰਤ ਦੇ ਖਿਲਾਫ ਜਿਹੜੀਆਂ ਸੂਚਨਾਵਾਂ ਨੇ ਉਹ ਪਾਕਿਸਤਾਨੀ ਅਫਸਰਾਂ ਨਾਲ ਸਾਂਝਾ ਕਰਨਾ ਕਿੰਨਾ ਵੱਡਾ ਅਪਰਾਧ ਹੋ ਸਕਦਾ। ਹਾਲਾਂਕਿ ਜੋ ਵੀ ਇਲਜ਼ਾਮ ਲੱਗੇ ਨੇ ਉਹ ਸਾਰੇ ਇਲਜ਼ਾਮ ਹਜੇ ਐਸਟੈਬਲਿਸ਼ ਹੋਣੇ ਬਾਕੀ ਨੇ, ਯਾਨੀ ਉਹਨਾਂ ਦਾ ਉਸ ਪੱਕੇ ਤੌਰ ਤੇ ਸਪਸ਼ਟ ਹੋਣਾ ਬਾਕੀ ਹੈ, ਇਸ ਦੀ ਜਾਂਚ ਹਜੇ ਚੱਲ ਰਹੀ ਹੈ। ਇਸ ਮਾਮਲੇ ਦੇ ਵਿੱਚ ਅਸੀਂ ਗੱਲਬਾਤ ਕੀਤੀ Jasbir Singh ਦੇ ਜੋ ਵਕੀਲ ਨੇ, ਉਹਨਾਂ ਨੇ ਅੱਗੇ ਕਾਨੂੰਨੀ ਤੌਰ ਤੇ ਅੱਗੇ ਦੀ ਕਾਰਵਾਈ ਕੀ ਹੋਏਗੀ ਇਸ ਬਾਰੇ ਵੀ ਦੱਸਿਆ।
ਤੇ ਉਹਦੇ ਤੇ ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਸੀਗੇ ਕਿ ਇਹਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਆਈਐਸਆਈ ਤੋਂ, ਆਈਐਸਆਈ ਨਾਲ ਇਹਦੇ ਲਿੰਕ ਹੈ, ਪਲੱਸ ਇਹਦਾ ਜਿਹੜਾ ਡਾਟਾ ਹੈ ਉਹ ਇਹਨਾਂ ਨੇ ਰਿਟਰਾਈਵ ਕਰਾਉਣਾ ਹੈ, ਉਹ ਇਹਨਾਂ ਨੇ ਬੈਕਅਪ ਲੈਣਾ ਡਾਟੇ ਦਾ ਕਿ ਉਹ ਕਿਆ ਕਿਆ ਡਾਟਾ ਸੀਗਾ ਜੋ ਇਹਨਾਂ ਨੇ ਡਿਲੀਟ ਕੀਤਾ।
ਬਟ ਸਰ, ਜਿਹੜੀ ਇੱਕ ਗੱਲ ਤਰਕ ਵਾਲੀ ਇਹ ਹੈ ਜੋ ਦੱਸਣਯੋਗ ਹੈ ਕਿ ਇਹਨੂੰ ਸਤਾਰਾਂ ਮਈ ਤੋਂ ਲਗਾਤਾਰ ਇਹਨੂੰ ਸੰਮਨ ਆ ਰਹੇ ਸੀਗੇ, ਜੋ ਇਹ ਬੰਦਾ ਲਗਾਤਾਰ ਐਸਐਸਓਸੀ ਕੋਲ ਪੇਸ਼ ਹੋ ਰਿਹਾ ਸੀਗਾ। ਇਹਨੇ ਪ੍ਰੋਪਰ ਕੋਆਪਰੇਟ ਕੀਤਾ ਹੈ ਪੁਲਿਸ ਨੂੰ, ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੋਆਪਰੇਸ਼ਨ ਕੀਤੀ, ਆਪਣਾ ਮੋਬਾਈਲ ਵੀ ਦਿੱਤਾ, ਈਵਨ ਜੋ ਇਹਨੇ ਆਪਣੇ ਬੈਂਕ ਅਕਾਊਂਟ ਸਟੇਟਮੈਂਟ ਸੀਗੇ ਉਹ ਵੀ ਦਿੱਤੇ ਆ। ਜੋ ਇਹਨਾਂ ਨੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀਤੀ ਹੈ, ਈਵਨ ਇਹ ਕੋਰਟ ਦੇ ਵਿੱਚ ਵੀ ਕੁਝ ਵੀ ਇਹ ਦੱਸ ਨਹੀਂ ਸਕੇ ਕਿ ਹੁਣ ਤੱਕ ਇਹਨਾਂ ਨੇ ਇਸ ਬੰਦੇ ਦੇ ਖਿਲਾਫ ਕਿਆ ਇਨਵੈਸਟੀਗੇਟ ਕੀਤਾ ਮੈਟਰ।
ਇਹਦੇ 'ਚ ਜਿਹੜੇ ਐਫ ਆਈ ਆਰ ਤੇ ਰਿਮਾਂਡ ਦੇ ਵਿੱਚ ਕੀ ਕੀ ਉਹਨਾਂ ਨੇ ਦੱਸਿਆ ਹੈਗਾ, ਕੀ ਕੀ ਐਫ ਆਈ ਆਰ ਦੇ ਵਿੱਚ ਜਿਹੜੇ ਹੈਗੇ ਕਾਫੀ ਨੈਸ਼ਨਲ ਐਂਟੀ ਉਹ ਵੀ ਅ, ਲਗਾਏ ਗਏ ਨੇ, ਕੀ ਕੀ ਅ, ਮਾਮਲਾ ਜਿਹੜਾ ਦਰਜ ਕੀਤਾ, ਕਿਹੜੇ ਕਿਹੜੇ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ?
ਸਰ, ਜੋ ਇਹਨਾਂ ਨੇ ਮਾਮਲਾ ਦਰਜ ਕੀਤਾ ਉਹ ਅੰਡਰ ਸੈਕਸ਼ਨ ਇੱਕ ਸੌ ਬਵੰਜਾ, ਇਕਸੱਠ ਦੋ ਬੀ ਐਨ ਐਸ ਤੇ ਤਿੰਨ ਸੌ ਪੰਤਾਲੀ ਆਫ ਅਫੀਸ਼ੀਅਲ ਸੀਕ੍ਰੇਟ ਐਕਟਸ ਜਿਹੜਾ ਹੈ, ਉਹਦੇ ਤਹਿਤ ਇਹਨਾਂ ਨੇ ਮਾਮਲਾ ਦਰਜ ਕੀਤਾ ਸਰ।
ਤੁਸੀਂ ਇੱਕ ਗੱਲ ਧਿਆਨ ਦਿੱਤੀ ਹੋਏਗੀ ਕਿ ਜਦੋਂ ਤੋਂ ਪਹਿਲਗਾਮ ਅਟੈਕ ਹੋਇਆ, ਉਸ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿਚਾਲੇ ਜੋ ਤਣਾਅ ਰਿਹਾ, ਜੋ ਦੋਹਾਂ ਮੁਲਕਾਂ ਦੇ ਵਿਚਾਲੇ ਜੰਗ ਵਰਗੇ ਹਾਲਾਤ ਬਣ ਗਏ ਤੇ ਕਾਫੀ ਪੂਰੀ ਦੁਨੀਆ ਇਸ ਮਾਮਲੇ ਨੂੰ ਲੈ ਕੇ ਚਰਚਾ ਕਰ ਰਹੀ ਸੀ ਕਿ ਇਹ ਜੰਗ ਕਦੋਂ ਰੁਕੇਗੀ। ਹਾਲਾਂਕਿ ਜੰਗ ਰੁਕੀ, ਪਰ ਉਸ ਤੋਂ ਬਾਅਦ ਭਾਰਤ ਵਿੱਚ ਜੋ ਜਾਂਚ ਏਜੰਸੀਆਂ ਨੇ ਉਹਨਾਂ ਨੇ ਖਾਸ ਕਰਕੇ ਪੰਜਾਬ, ਹਰਿਆਣਾ ਅਤੇ ਦਿੱਲੀ ਦੇ ਜੋ ਨੈਟਵਰਕਸ ਨੇ, ਜੋ ਇੰਟੈਲੀਜੈਂਸ ਨੈਟਵਰਕਸ ਨੇ, ਉਹਨਾਂ ਨੂੰ ਖੰਗਾਲਣਾ ਖੰਗਾਲਣਾ ਸ਼ੁਰੂ ਕੀਤਾ, ਜਿਸ ਕੜੀ ਦੇ ਵਿੱਚ jyotimalhotra ਦੀ ਗ੍ਰਿਫਤਾਰੀ ਹੋਈ। ਪਾਕਿਸਤਾਨ ਉਸ ਤੋਂ ਇਲਾਵਾ ਹਰਿਆਣਾ ਤੋਂ ਕਈ ਅਜਿਹੇ ਲੋਕਾਂ ਦੀ ਗ੍ਰਿਫਤਾਰੀ ਹੋਈ ਜਿਨ੍ਹਾਂ ਦੇ ਉੱਪਰ ਇਹ ਸ਼ੱਕ ਸੀ ਕਿ ਉਹਨਾਂ ਨੇ ਭਾਰਤ ਦੇ ਖਿਲਾਫ ਜਾਸੂਸੀ ਕੀਤੀ ਹੈ ਪਾਕਿਸਤਾਨ ਦੇ ਲੋਕਾਂ ਕੋਲ। ਉਸ ਤੋਂ ਬਾਅਦ ਇਹ ਸਾਰੀ ਜਿਹੜਾ ਜਾਂਚ ਦਾ ਦਾਇਰਾ ਇਹ ਵਧਦਾ ਵਧਦਾ ਪੰਜਾਬ ਵੀ ਆਉਂਦਾ। ਤਾਂ ਇੱਕ ਨਜ਼ਰ ਮਾਰਦੇ ਹਾਂ ਪੰਜਾਬ ਤੋਂ, ਹਾਲਾਂਕਿ ਹਰਿਆਣਾ ਔਰ ਦਿੱਲੀ ਦੀਆਂ ਜੋ ਜਾਂਚ ਏਜੰਸੀਆਂ ਨੇ ਜੋ ਗ੍ਰਿਫਤਾਰੀ ਕੀਤੀਆਂ ਉਹ ਵੱਖ ਨੇ, ਪਰ ਪੰਜਾਬ ਦੇ ਵਿੱਚ ਕਿੰਨੇ ਲੋਕਾਂ ਦੀ ਹੁਣ ਤੱਕ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰੀ ਹੋ ਚੁੱਕੀ ਹੈ, ਉਹਨਾਂ ਬਾਰੇ ਇੱਕ ਨਜ਼ਰ ਜ਼ਰੂਰ ਸਾਨੂੰ ਮਾਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਸਬੀਰ ਬਾਰੇ ਦੱਸ ਦਿੱਤਾ, ਅੱਗੇ ਦੱਸਦੇ ਹਾਂ ਕਿ ਹੁਣ ਤੱਕ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਪਲਕ ਸ਼ੇਖ ਮਸੀਹ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੇ ਇਲਜ਼ਾਮ ਲੱਗੇ ਸੀ ਕਿ ਪਲਕ ਸ਼ੇਖ ਮਸੀਹ ਤੇ ਇਲਜ਼ਾਮ ਲੱਗੇ ਸੀ ਪਾਕਿਸਤਾਨ ਦੇ ਵਿੱਚ ਜਿਹੜੀਆਂ ਸੂਚਨਾਵਾਂ ਨੇ ਉਹਨਾਂ ਨੂੰ ਦੇਣ ਦਾ, ਭਾਰਤੀ ਫੌਜ ਦੀ ਜਾਣਕਾਰੀ ਪਾਕਿਸਤਾਨ ਭੇਜਦਾ ਸੀ, ਇਸ ਕਰਕੇ ਉਸ ਦੀ ਗ੍ਰਿਫਤਾਰੀ ਕੀਤੀ ਗਈ ਸੀ। ਗਿਆਰਾਂ ਮਈ ਦੀ ਗੱਲ ਕਰੀਏ ਦੋ ਹਜ਼ਾਰ ਪੱਚੀ ਨੂੰ ਮਲੇਰਕੋਟਲਾ ਤੋਂ ਗਜ਼ਾਲਾ ਖਾਤੂਨ ਤੇ ਯਾਮੀਨ ਮੁਹੰਮਦ ਜਾਸੂਸੀ ਦੇ ਇਲਜ਼ਾਮ 'ਚ ਗ੍ਰਿਫਤਾਰ ਕੀਤੇ ਗਏ। ਉਹਨਾਂ ਦੇ ਇਲਜ਼ਾਮ ਸੀ ਕਿ ਪਾਕਿਸਤਾਨੀ ਏਜੰਸੀ ਦੇ ਸੰਪਰਕ ਵਿੱਚ ਨੇ ਦੋਹੇ, ਯਾਮੀਨ ਤੇ ਗਜ਼ਾਲਾ, ਇਸ ਕਰਕੇ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਗਜ਼ਾਲਾ ਪਾਕਿਸਤਾਨੀ ਵੀਜ਼ਾ ਲੈਣ ਦੇ ਲਈ ਕਿਹਾ ਗਿਆ ਕਿ ਦਿੱਲੀ ਪਹੁੰਚੀ ਸੀ, ਪਾਕਿਸਤਾਨੀ ਏਜੰਟਾਂ ਦੇ ਸੰਪਰਕ ਵਿੱਚ ਆਈ ਤੇ ਉਸ ਤੋਂ ਬਾਅਦ ਇਹਨਾਂ ਦਾ ਕਨੈਕਸ਼ਨ ਬਣਿਆ ਤੇ ਇਸ ਤੋਂ ਬਾਅਦ ਇਲਜ਼ਾਮ ਲੱਗੇ ਕਿ ਇਹਨਾਂ ਨੇ ਜੋ ਸੂਚਨਾਵਾਂ ਨੇ ਪਾਕਿਸਤਾਨ ਭੇਜਣੀਆਂ ਸ਼ੁਰੂ ਕੀਤੀਆਂ। ਤੇਰਾਂ ਮਈ ਦੀ ਗੱਲ ਕਰੀਏ, ਬਠਿੰਡਾ ਆਰਮੀ ਏਰੀਆ, ਬਠਿੰਡਾ ਕੈਂਟ ਦੇ ਵਿੱਚ ਕੰਮ ਕਰਨ ਵਾਲੇ ਜਾਸੂਸ ਦੀ ਗ੍ਰਿਫਤਾਰੀ ਕੀਤੀ ਗਈ। ਏਜੰਸੀਆਂ ਨੇ ਉਸ ਨੂੰ ਗ੍ਰਿਫਤਾਰ ਕੀਤਾ। ਉਹ ਪੇਸ਼ੇ ਤੋਂ ਦਰਜੀ ਸੀ ਜਿਸ ਦੀ ਗ੍ਰਿਫਤਾਰੀ ਕੀਤੀ ਗਈ। ਇਸ ਦਾ ਨਾਮ ਸੀ ਰਕੀਬ। ਰਕੀਬ ਉਸੀ ਕੈਂਟ ਦੇ ਵਿੱਚ ਦਰਜੀ ਦੇ ਤੌਰ ਤੇ ਕੰਮ ਕਰਦਾ ਸੀ, ਉੱਤਰਾਖੰਡ ਦਾ ਰਹਿਣ ਵਾਲਾ ਹੈ ਅਜਿਹਾ ਦੱਸਿਆ ਗਿਆ। ਉਸ ਤੋਂ ਬਾਅਦ ਆਰਮੀ ਕੈਂਟ ਦੇ ਵਿੱਚ ਦਰਜੀ ਦੇ ਤੌਰ ਤੇ ਉਸ ਨੂੰ ਕੰਮ ਕਰਦਾ ਸੀ, ਪਰ ਉਸ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੋਈ। ਤਿੰਨ ਜੂਨ ਦੋ ਹਜ਼ਾਰ ਪੱਚੀ ਨੂੰ ਤਰਨਤਾਰਨ ਤੋਂ ਗਗਨਦੀਪ ਸਿੰਘ ਦੀ ਗ੍ਰਿਫਤਾਰੀ ਹੋਈ। ਗਗਨਦੀਪ ਸਿੰਘ ਤੇ ਇਲਜ਼ਾਮ ਨੇ ਗੋਪਾਲ ਸਿੰਘ ਚਾਵਲਾ ਪੰਜ ਸਾਲ ਤੋਂ ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ, ਇਸ ਤਰ੍ਹਾਂ ਦੇ ਇਲਜ਼ਾਮ ਨੇ। ਗੋਪਾਲ ਸਿੰਘ ਚਾਵਲਾ ਉਹੀ ਹੈ ਜੋ ਪਾਕਿਸਤਾਨ ਦੇ ਵਿੱਚ ਸਿੱਖਾਂ ਦਾ ਇੱਕ ਆਗੂ ਹੈ ਤੇ ਪਾਕਿਸਤਾਨੀ ਫੌਜ ਦੇ ਨਾਲ ਉਸ ਦਾ ਉੱਠਣੀ ਬੈਠਣੀ ਰਹਿੰਦੀ ਹੈ ਤੇ ਇਸੇ ਦੇ ਇਲਜ਼ਾਮ ਦੇ ਵਿੱਚ ਗਗਨਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੇ ਇਲਜ਼ਾਮ ਇਹ ਲੱਗਿਆ ਕਿ ਆਪਰੇਸ਼ਨ ਸਿੰਦੂਰ ਦੌਰਾਨ ਭਾਰਤੀ ਫੌਜ ਦੀ ਜਾਣਕਾਰੀ ਉਹ ਲੀਕ ਕਰਦਾ ਸੀ, ਗੋਪਾਲ ਸਿੰਘ ਚਾਵਲਾ ਦੇ ਸੰਪਰਕ ਵਿੱਚ ਸੀ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਹੁਣ ਚਾਰ ਜੂਨ ਨੂੰ ਦੋ ਹਜ਼ਾਰ ਪੱਚੀ ਨੂੰ ਮੋਹਾਲੀ ਪੁਲਿਸ ਨੇ Jasbir Singh ਨੂੰ ਗ੍ਰਿਫਤਾਰ ਕੀਤਾ, ਜੋ ਪੇਸ਼ੇ ਵਜੋਂ YouTuber ਹੈ। ਤੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਜੋ ਸਵਾਲ ਉੱਠੇ ਨੇ, ਉਹ ਇਸ ਤੋਂ ਬਾਅਦ ਸਵਾਲ ਉੱਠੇ ਨੇ ਕਿ ਉਹ ਪਾਕਿਸਤਾਨ ਵਲੌਗਿੰਗ ਕਰਨ ਜਾਂਦਾ ਸੀ ਤੇ ਆਈਐਸਆਈ ਦੇ ਏਜੰਟ ਹਸਨ ਅਲੀ ਉਰਫ ਜੱਟ ਰੰਧਾਵਾ ਦੇ ਸੰਪਰਕ 'ਚ ਸੀ ਤੇ ਉਸ ਦਾ ਸੰਪਰਕ jyotimalhotra ਨਾਲ ਵੀ ਸੀ, ਇਸ ਕਰਕੇ ਉਸ ਦੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਜਾਂਚ ਮਗਰੋਂ ਉਸ ਦੇ ਜੋ ਇਲੈਕਟ੍ਰੋਨਿਕ ਡਿਵਾਈਸਿਸ ਨੇ ਉਹਨਾਂ ਨੂੰ ਕਬਜ਼ੇ ਵਿੱਚ ਲਿਆ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। Jasbir Singh YouTuber ਹੈ। ਜੇਕਰ ਤੁਸੀਂ Jasbir Singh ਦਾ YouTube channel ਜਾ ਕੇ ਦੇਖੋਗੇ ਤਾਂ ਬਹੁਤ ਸਾਰੀ ਵੀਡੀਓਜ਼ ਇਸ ਤਰ੍ਹਾਂ ਦੀਆਂ ਨੇ ਜੋ ਆਮ ਰੋਜ਼ਮਰਰਾ ਦੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਨੇ, ਪਰ ਕੁਝ ਵੀਡੀਓਜ਼ ਅਸੀਂ ਵੀ ਚੈੱਕ ਕੀਤੀਆਂ ਨੇ, ਉਹ ਵੀਡੀਓਜ਼ ਦੇ ਵਿੱਚ ਉਹ ਪਾਕਿਸਤਾਨ ਦੇ ਕਈ ਇਲਾਕਿਆਂ ਵਿੱਚ ਘੁੰਮਦਾ ਨਜ਼ਰ ਆ ਰਿਹਾ ਤੇ ਉਸ ਵੀਡੀਓ ਦੇ ਵਿੱਚ ਜੋ jyotimalhotra ਹੈ, jyotimalhotra ਵੀ ਉਸ ਦੇ ਨਾਲ ਵਲੌਗਿੰਗ ਕਰਦੀ ਨਜ਼ਰ ਆ ਰਹੀ ਹੈ। ਤਾਂ ਦੋਹਾਂ ਕੰਟੈਂਟ ਕ੍ਰੀਏਟਰਾਂ ਦਾ ਆਪਸੀ ਕਨੈਕਸ਼ਨ ਦੱਸ ਕੇ ਜਾਂਚ ਏਜੰਸੀਆਂ ਨੇ ਆਪਣੀ ਜਾਂਚ ਦਾ ਦਾਇਰਾ ਵਧਾਇਆ। ਇਸੇ ਦੇ ਤਹਿਤ ਹੁਣ Jasbir Singh ਦੀ ਗ੍ਰਿਫਤਾਰੀ ਹੋਈ ਹੈ। ਪਰ Jasbir Singh ਦਾ ਅਸਲ ਜੋ ਦੋਸ਼ ਲੱਗੇ ਨੇ ਉਹ ਕਦੋਂ ਤੱਕ ਉਸ ਤੇ ਸਾਬਤ ਹੋਣਗੇ, ਕਿੰਨੀ ਕੁ ਸੱਚਾਈ ਹੋਏਗੀ, ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਉਸ ਦੀ ਗ੍ਰਿਫਤਾਰੀ ਨੇ ਜੋ YouTube ਤੇ ਉਸ ਨੂੰ ਫੋਲੋ ਕਰਦੇ ਸੀ ਉਹਨਾਂ ਲੋਕਾਂ ਨੂੰ ਸਭ ਨੂੰ ਹੈਰਾਨ ਜ਼ਰੂਰ ਕੀਤਾ ਹੈ।